ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਪਹੁੰਚੇ ਹਾਂ ਪਠਾਨਕੋਟ ਦਾ ਹਲਕਾ ਪੋਆ ਹੈਗਾ, ਪਿੰਡ ਹੈਗਾ ਦਤਿਆਲ। ਸਭ ਤੋਂ ਪਹਿਲੇ ਤੁਹਾਨੂੰ ਸੀਸੀਟੀਵੀ ਤਸਵੀਰਾਂ ਦਿਖਾਵਾਂਗੇ ਨਾਲ ਦੀ ਸਕਰੀਨ ਦੇ ਉੱਤੇ, ਜਿੱਥੇ ਇੱਕ ਪਰਿਵਾਰ ਦੇ ਉੱਤੇ ਦੇਰ ਰਾਤ ਕੁਝ ਲੋਕਾਂ ਵੱਲੋਂ, ਸ਼ਰਾਰਤੀ ਅਨਸਰਾਂ ਵੱਲੋਂ ਹਮਲਾ ਕੀਤਾ ਜਾਂਦਾ। ਗੇਟ ਨੂੰ ਬੁਰੀ ਤਰ੍ਹਾਂ ਭੰਨਿਆ ਜਾ ਰਿਹਾ, ਤਸਵੀਰਾਂ ਦੇਖ ਸਕਦੇ ਹੋ। ਹੱਥ 'ਚ ਡਾਂਗਾਂ ਨੇ ਕਿ ਜਾਂ ਹਥਿਆਰ, ਇਹ ਤਾਂ ਪਤਾ ਨਹੀਂ, ਕਿ ਰਾਤ ਦੀਆਂ ਤਸਵੀਰਾਂ ਹੈਗੀਆਂ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਿਹਾ ਵੀ ਕਿਵੇਂ ਇਹਨਾਂ ਤੇ ਹਮਲਾ ਕੀਤਾ ਗਿਆ ਤੇ ਇਸ ਪਰਿਵਾਰ ਵੱਲੋਂ ਕੰਪਲੇਨ ਪੁਲਿਸ ਨੂੰ ਦਿੱਤੀ ਗਈ ਆ, ਅਜੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਕਹਿੰਦੇ ਰੰਜਿਸ਼ ਪੁਰਾਣੀ ਹੈਗੀ ਆ। ਤਸਵੀਰਾਂ ਨਾਲ ਮੌਕੇ ਦੀਆਂ ਵੀ ਦਿਖਾਵਾਂਗੇ। ਇਹ ਪਰਿਵਾਰ ਹੈਗਾ, ਇਹ ਘਰ ਹੈਗਾ। ਤਸਵੀਰਾਂ ਦੇਖ ਸਕਦੇ ਹੋ, ਸੀਸੀਟੀਵੀ ਲੱਗੇ ਨੇ ਸਾਹਮਣੇ ਨਾਲ ਦੀ ਸਕਰੀਨ ਤੇ, ਸੀਸੀਟੀਵੀ ਤਸਵੀਰਾਂ ਵੀ ਤੇ ਹੁਣ ਦੀਆਂ ਜਿਹੜੀਆਂ ਰੋਸ਼ ਇਹਨਾਂ ਦੇ ਵਿੱਚ ਹੈਗਾ ਉਹ ਵੀ ਦਿਖਾ ਰਹੇ ਹਾਂ। ਇਹਨਾਂ ਦੇ ਵਿੱਚ ਰੋਸ਼ ਹੈਗਾ ਕਿ ਜਿਹੜਾ ਪ੍ਰਸ਼ਾਸਨ ਹੈ ਕੋਈ ਕਾਰਵਾਈ ਨਹੀਂ ਕਰ ਰਿਹਾ। ਪਹਿਲੀ ਤਰੀਕ ਦੀ ਘਟਨਾ ਹੈਗੀ ਹੈ ਰਾਤ ਦੀ। ਕਹਿੰਦੇ ਰਾਤ ਨੂੰ ਜਦੋਂ ਇਹ ਹਮਲਾ ਹੋਇਆ ਤੇ ਪਿੰਡ ਦੇ ਜਿਹੜੇ ਮੋਹਤਬਾਰ ਬੰਦੇ ਸੀਗੇ, ਉਹਨਾਂ ਨੂੰ ਵੀ ਇੱਥੇ ਮੌਕੇ ਤੇ ਬੁਲਾਇਆ ਗਿਆ ਸੀਗਾ। ਇੱਕ ਸੌ ਬਾਰਾਂ ਤੇ ਕਾਲ ਕੀਤੀ ਗਈ ਸੀਗੀ, ਪੁਲਿਸ ਵੀ ਮੌਕੇ ਤੇ ਆਈ ਸੀਗੀ, ਲੇਕਿਨ ਅਜੇ ਤੱਕ ਇਹਨਾਂ ਦੀ ਜਿਹੜੀ ਸ਼ਿਕਾਇਤ ਸੀਗੀ ਉਹਦੇ ਤੇ ਕੋਈ ਵੀ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਗਈ। ਇਹਨਾਂ ਦੀ ਮੰਗ ਹੈਗੀ ਹੈ, ਰੋਸ਼ ਹੈਗਾ ਇੱਕ ਤਾਂ, ਦੂਸਰੀ ਮੰਗ ਹੈਗੀ ਹੈ ਕਿ ਪੁਲਿਸ ਜਿਹੜੀ ਹੈ ਉਹਨਾਂ ਦੋਸ਼ੀਆਂ ਦੇ ਉੱਤੇ, ਜਿਹੜੇ ਸ਼ਰਾਰਤੀ ਅਨਸਰ ਹੈਗੇ ਆ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰੇ ਤਾਂ ਜੋ ਉਹਨਾਂ ਨੂੰ ਇਨਸਾਫ ਮਿਲ ਸਕੇ। ਦੂਸਰੇ ਪਾਸੇ ਪਿੰਡ ਦੇ ਜਿਹੜੇ ਅ, ਪਤਵੰਤੇ ਬੰਦੇ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਦਾ ਵੀ ਇਹੋ ਹੀ ਕਹਿਣਾ ਕਿ ਜਿਹੜੀ ਸ਼ਿਕਾਇਤ ਦਿੱਤੀ ਹੈ, ਵਾਕਿਆ ਇਹ ਇੱਕ ਮੰਦਭਾਗੀ ਘਟਨਾ, ਆ ਕੇ ਜਿਹੜਾ ਹਮਲਾ ਕਰਨਾ, ਇੱਥੇ ਪੁਲਿਸ ਨੂੰ ਜ਼ਰੂਰ ਕਾਰਵਾਈ ਕਰਨੀ ਚਾਹੀਦੀ ਤਾਂ ਜੋ ਕੋਈ ਵੀ ਕਿਸੇ ਤਰ੍ਹਾਂ ਦੀ ਅਣਹੋਣੀ ਘਟਨਾ ਇਸ ਪਰਿਵਾਰ ਨਾਲ ਨਾ ਵਾਪਰੇ ਤੇ ਨਾ ਹੀ ਕਿਸੇ ਹੋਰ ਨਾਲ ਇਦਾਂ ਦੀ ਜਿਹੜੀ ਘਟਨਾ ਵਾਪਰੇ। ਗੱਲਬਾਤ ਸੁਣਾਉਂਦੇ ਇਹਨਾਂ ਨਾਲ ਕੀਤੀ ਹੋਈ, ਕੀ ਹੋਇਆ ਸੀਗਾ, ਕੀ ਮੰਗ ਹੈਗੀ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਜੀ ਮਾਤਾ ਜੀ, ਕੀ ਨਾਂ ਜੀ ਆਪਣਾ?
ਕਾਂਤਾ ਦੇਵੀ।
ਕਿਹੜਾ ਪਿੰਡ ਹੈਗਾ?
ਪਿੰਡ ਦਤਿਆਲ।
ਕੀ ਗੱਲਬਾਤ ਹੋਈ ਹੈ?
ਇਹ ਗੱਲਬਾਤ ਪਹਿਲੀ ਤਰੀਕ ਦੀ ਹੈ, ਕੋਈ ਸਾਢੇ ਕੁ ਨੌ ਵਜੇ ਦੀ। ਪਹਿਲੀ ਰਸੇ ਚੱਲਦੀ ਹੈ, ਉਹ ਤਿੰਨ ਕੁ ਸਾਲ ਦੀ ਮੈਂ ਕਿਹਾ ਪਹਿਲੇ ਦੀ ਗੱਲ ਹੋਣੀ ਹੈ। ਇਹਨੇ ਕੀਤਾ ਸਾਢੇ ਨੌ ਵਜੇ ਇੱਥੇ ਆਈ ਏ, ਪਹਿਲਾਂ ਗਾਲਾਂ ਮਾਲਾਂ ਕੱਢੀਆਂ, ਫਿਰ ਇਹਨਾਂ ਮਗਰਾਂ ਦਾ ਅਸੀਂ ਆਖਿਆ, ਮੈਂ ਕਿਹਾ ਕੁੜੀਏ ਦੇਖਾ ਕੋਈ ਬਾਹਰ ਗਾਲਾਂ ਗੂਲਾਂ ਕੱਢਾ ਦਾ, ਅਸੀਂ ਅੰਦਰ ਚਲੀਏ। ਜਿਸलै इ'नें दिक्खेआ ते उ'नें फटाफट गेट अग्गें ठल्ल ठल्ल सामनै बाह्र डांगां लेइयै, बट्टे लेइयै में मारी। दो बंदे पनछोई गे, दो मगर बोला दे हे बाह्र, आखन लगे की करा दे ओ, टप्पो गेट, लेआओ ते इक अद्धा मारियै लेआओ, खिच्च के लेआओ, की करा दे ओ। दो बंदे बाह्र हे, ओह् साथूं पनछोए हैनी, मतलब भंग भुंग बड़ी ऐ साढ़े रस्ते दे बिच इत्थै, ओह् साथूं निं पनछोए। दो बंदे असें पन्छानी ले।
ਕੈਮਰੇ ਵਗੈਰਾ ਲੱਗੇ ਆ ਘਰ?
कैमरे लग्गे साढ़े, कैमरे लग्गे, कैमरे तुस कढा सकदे ओ, दिक्ख सकदे ओ।
ਉਸ ਤੋਂ ਬਾਅਦ ਕੋਈ ਕੰਪਲੇਨ ਵਗੈਰਾ ਕੀਤੀ ਤੁਸੀਂ?
हां जी, फिर असें इक सौ बारां ते फोन कीता, सरपैंच बी आया, मैंबर आया, फिर मतलब इक सौ बारां ते साढ़ी पुलस आई ऐ। अज्ज किन्ने दिन होई गे, अज्ज साढ़ी कोई सुनवाई निं होई।
ਕੀ ਮੰਗ ਕਰਦੇ ਹੋ ਤੁਸੀਂ?
साढ़ा इंसाफ होना चाहिदा, सानूं सुनवाई होनी चाहिदी साढ़ी।
ਜੀ ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਮੰਗਾ ਰਾਮ ਹੈ ਜੀ।
ਇਹ ਆਪਣਾ ਘਰ ਹੈਗਾ?
ਹਾਂਜੀ ਹਾਂਜੀ, ਮੇਰਾ ਆਪਣਾ ਘਰ ਹੈ ਜੀ।
ਕੀ ਗੱਲਬਾਤ ਹੋਈ? ਕਹਿੰਦੇ ਲੜਾਈ ਹੋਈ ਹੈ ਕੋਈ?
ਲੜਾਈ ਭਾਜੀ ਕਿਆ ਚਿਰ ਤੋਂ, ਮਤਲਬ ਕਿ ਤਿੰਨ ਸਾਲ ਹੋ ਗਏ ਇਸ ਗੱਲ ਨੂੰ। ਮੈਂ ਕੰਮ ਕਰਦਾ ਰਿਹਾ ਇਹਦੇ ਘਰ ਤੇ ਪੈਸੇ ਲੈਣ ਵਾਲੇ ਸੀ, ਇਹਨਾਂ ਸੱਦਿਆ ਮੈਨੂੰ ਉਸ ਦਿਨ ਫੋਨ ਕਰਕੇ ਡੇਢ ਸਾਲ ਬਾਅਦ ਕਿ ਪੈਸੇ ਲੈ ਜਾ ਆਪਣੇ ਆਪ। ਸਵੇਰੇ ਰਾਤ ਫੋਨ ਕਰਦੇ ਰਹਿਣਾ ਮੈਨੂੰ, ਮੈਂ ਸਵੇਰੇ ਗਿਆ ਕਿਉਂਕਿ ਮੈਂ ਪੱਥਰ ਦਾ ਕੰਮ ਕਰਦਾ ਰਿਹਾ ਉਸ ਟਾਈਮ, ਪੱਥਰ ਢੋਂਦੇ ਰਿਹਾ। ਸਵੇਰੇ ਗਿਆ ਮੈਂ ਛੇ ਵਜੇ ਤੇ ਇਹਨਾਂ ਨੇ ਮੈਨੂੰ ਘੇਰ ਕੇ ਮਤਲਬ ਪੈਲੀ ਦੇ ਵਿੱਚ ਬਾਹਰ ਚੁੱਕ ਕੇ ਘਰ ਲੈ ਗਏ ਮਾਰ ਕੁੱਟ ਕੇ। ਉੱਥੇ ਮੇਰੀ ਲੱਤ ਤੋੜੀ ਤੇ ਇੱਕ ਬਾਂਹ ਮੇਰੀ ਸੱਜੀ ਖੱਬੀ ਤੋੜੀ ਦੀ ਹੈ। ਤੇ ਉਹਦੀ ਰੰਜਿਸ਼ ਦੇ ਵਿੱਚ ਮੈਨੂੰ ਧਮਕੀਆਂ ਦਿੰਦੇ ਰਹਿੰਦੇ ਨੇ ਵੀ ਤੈਨੂੰ ਅਸੀਂ ਖਤਮ ਕਰ ਦੇਣਾ ਕਿਸੇ ਵੀ ਜਿਹੜੇ ਕਿਤੇ ਬਾਹਰ ਸਾਨੂੰ ਲੱਭ ਗਿਆ। ਤੇ ਉਹਦੇ ਬਾਵਜੂਦ ਫਿਰ ਬਾਹਰ ਮੈਨੂੰ ਲੱਭੇ ਨਾ, ਹੱਥੋਂ ਪਾਈ ਹੋਈ ਸੀ। ਤੇ ਚਲੋ ਉਹ ਗੱਲ ਖਤਮ ਹੋ ਗਈ ਉਹਲੇ ਮੌਕੇ 'ਤੇ। ਫਿਰ ਘਰੋਂ ਆਪਣੇ ਭਰਾ ਨੂੰ ਲੈ ਕੇ ਤੇ ਦੋ ਬੰਦੇ ਹੋਰ ਸੱਦ ਕੇ ਮਤਲਬ ਕਿ ਤੇ ਘਰ ਦੇ ਆ ਕੇ ਹਮਲਾ ਕੀਤਾ ਘਰ ਦੇ ਉੱਤੇ।
ਉਸ ਤੋਂ ਬਾਅਦ
ਉਸ ਤੋਂ ਬਾਅਦ ਫਿਰ ਮੋਟਰਸਾਈਕਲ ਲਿਆਂਦੇ ਦਾ ਸੀ ਇੱਕ, ਤੇ ਇੱਕ ਹੋਰ ਹੀ ਮਤਲਬ ਕਿ ਦੋ ਬੰਦੇ ਦੌੜ ਗਏ ਸੀ ਤੇ ਦੋ ਮੋਟਰਸਾਈਕਲ ਸੁੱਟ ਗਏ ਇੱਥੇ। ਤੇ ਉਹ ਮੋਟਰਸਾਈਕਲ ਮੈਂ ਫੜ ਕੇ ਅੰਦਰ ਲਿਆ ਕੇ ਇੱਥੇ ਲਾਇਆ ਆਪਣੇ, ਤੇ ਰਾਤ ਨੂੰ ਫਿਰ ਮੋਟਰਸਾਈਕਲ ਮਤਲਬ ਕਿ ਲੈ ਗਏ ਨੇ।
ਕੋਈ ਕੰਪਲੇਨ ਵਗੈਰਾ ਕਰਵਾਈ?
ਕੰਪਲੇਂਟ ਕੀਤੀ ਚ ਆਈ ਪੁਲਿਸ, ਮੌਕਾ ਦੇ ਗਈ, ਸਰਪੰਚ ਵੀ ਆ ਗਿਆ ਸੀ।
ਕਹਿੰਦੇ ਸੀਸੀਟੀਵੀ ਵੀ ਹੈਗੀ ਉਸ ਦੀ।
ਹਾਂ, ਸੀਸੀਟੀਵੀ ਕੈਮਰੇ ਵਿੱਚ ਸਭ ਕੁਝ ਹੈਗਾ।
ਕੀ ਮੰਗ ਕਰਦੇ ਹੋ?
ਮੰਗ ਹੁਣ ਇਨਸਾਫ ਹੋਣਾ ਚਾਹੀਦਾ ਮਹਾਰਾਜ, ਕੋਈ ਪਤਾ ਨਹੀਂ ਹੁੰਦਾ ਕਿਹੜੇ ਮੌਕੇ ਕਿੱਥੇ ਘੇਰ ਲੈਣਗੇ, ਕਦੋਂ ਖਤਮ ਕਰ ਦੇਣਗੇ।
ਭਾਈ, ਕੀ ਨਾਂ ਜੀ ਆਪਣਾ?
ਸਰ, ਬਲਵਿੰਦਰ ਸਿੰਘ ਨਾਮ।
ਬਲਵਿੰਦਰ ਜੀ, ਸਰਪੰਚ ਹੋ ਤੁਸੀਂ ਪਿੰਡ ਦੇ?
ਹਾਂਜੀ ਹਾਂਜੀ, ਮੇਰੇ ਮਦਰ ਨੇ ਇੱਦਾਂ। ਹਾਂਜੀ।
ਤੇ ਕੀ ਗੱਲਬਾਤ ਹੈ? ਬਜ਼ੁਰਗਾਂ ਦੀ ਕਾਫੀ ਰੋਸ਼ ਹੈਗਾ ਤੁਹਾਡੇ ਪਿੰਡ ਦੇ ਅਹ ਜਿਹੜੇ ਬਜ਼ੁਰਗ ਹੈਗੇ ਨੇ।
ਸਰ, ਇਹ ਪਹਿਲੀ ਤਰੀਕ ਦੀ ਰਾਤ ਦੀ ਗੱਲ ਹੈ। ਇਹਨਾਂ ਨੇ ਮਤਲਬ ਸਾਨੂੰ ਫੋਨ ਕੀਤਾ, ਉਸ ਟਾਈਮ ਮੈਂ ਇਹਦੇ ਕੋਲ ਆਇਆ। ਇਹਦੇ ਕੋਲ ਇਹਨਾਂ ਨੇ ਇੱਕ ਸੌ ਬਾਰਾਂ 'ਤੇ ਕਾਲ ਵੀ ਕੀਤੀ ਸੀ, ਮੁਲਾਜ਼ਮ ਵੀ ਆਏ ਸੀ ਇੱਥੇ। ਇਹਦੇ ਮਤਲਬ ਘਰ ਦੇ ਉੱਤੇ ਹਮਲਾ ਜਿਹਾ ਹੋਇਆ ਇਹਨਾਂ ਨੇ, ਮਤਲਬ ਵੀ ਭੰਨ ਤੋੜ ਵੀ ਹੋਈ ਹੈ ਇਹਦੇ ਲਾਈਟਾਂ ਲੂਟਾਂ ਦੀ, ਇਹਦੇ ਗੇਟ ਨਾਲ ਡੰਡੇ ਡੁੰਡੇ ਮਾਰੇ ਦੇ, ਇੱਟਾਂ ਵੀ ਮਾਰੇ ਦੀਆਂ ਨੇ। ਅਤੇ ਇਹਨਾਂ ਨੇ ਮੁਲਾਜ਼ਮਾਂ ਨੂੰ ਵੀ ਦੱਸਿਆ, ਅਸੀਂ ਮੌਕਾ ਦੇਖਿਆ ਉਸ ਟਾਈਮ ਆ ਕੇ। ਮੈਂ ਕਹਿੰਦਾ ਵੀ ਜਿਹੜੀ ਇਹ ਬਣਦੀ ਕਾਰਵਾਈ ਹੈ, ਇਹ ਜਿਹੜੇ ਵੀ ਸ਼ਰਾਰਤੀ ਬੰਦੇ ਨੇ ਇਹਦੇ 'ਤੇ ਕੀਤੀ ਹੈ।
ਇਹ ਘਟਨਾ ਰਾਤ ਦੀ ਹੈਗੀ ਹੈ?
ਹਾਂਜੀ ਹਾਂਜੀ, ਰਾਤ ਕੋਈ ਸਾਢੇ ਨੌ ਵਜੇ ਦੇ ਕਰੀਬ ਹੈਗੀ।
ਲੱਗਦਾ ਨਹੀਂ ਸੀਸੀਟੀਵੀ 'ਚ ਜਿੱਦਾਂ ਦੀ ਫੁਟੇਜ ਦਿਖ ਰਹੀ ਹੈ ਵੀ ਕਾਫੀ ਐਡਾ ਵੱਡਾ ਨੁਕਸਾਨ ਵੀ ਹੋ ਸਕਦਾ ਇਹਨਾਂ ਦਾ, ਜਿੱਦਾਂ ਹਮਲਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਹਾਂਜੀ ਸਰ, ਬਿਲਕੁਲ ਕਰ ਸਕਦੇ ਆ। ਕੱਲ੍ਹ ਨੂੰ ਮਤਲਬ ਕੋਈ ਵੀ ਆ ਕੇ ਕਿਸੇ ਵੀ ਘਰ 'ਤੇ ਵੀ ਹੋ ਸਕਦਾ ਕੱਲ੍ਹ ਨੂੰ। ਅਗਰ ਇਹ ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਵੀ ਇਸ ਇਹੋ ਜਿਹੇ ਬੰਦਿਆਂ 'ਤੇ ਕਾਰਵਾਈ ਕੀਤੀ ਜਾਏ ਜਿਹੜੇ ਬੰਦੇ ਵੀ ਗਲਤ ਹੈ, ਮਤਲਬ ਵੀ ਕੱਲ੍ਹ ਨੂੰ ਆਉਣ ਵਾਲੇ ਟਾਈਮ 'ਚ ਕਿਸੇ ਦੇ ਘਰ 'ਤੇ ਕੋਈ ਹਮਲਾ ਨਾ ਕਰੇ, ਕੋਈ ਨੁਕਸਾਨ ਨਾ ਪਹੁੰਚਾਏ ਕਿਸੇ ਨੂੰ।
ਕੀ ਮੰਗ ਕਰਦੇ ਹੋ ਤੁਸੀਂ?